ਇਹ ਕਿੱਧਰ ਨੂੰ ਤੁਰੀ ਆਉਂਦੀ ਆ ਸਵੇਰੇ ਮਨੇਰੇ ਹੀ ਝੋਲਾ ਚੁੱਕ ਕੇ? ਹਜੇ ਤੇ ਦਿਨ ਚੜਿਆ ਹੀ ਆ, ਟਾਈਮ ਨਾਲ ਹੀ ਆ ਗਈ ਆ ਕੁੜੀ ਨੂੰ ਚੁੱਕ ਕੇ ਆਉਣ ਨੂੰ। ਮੈਂ ਕੀ ਕਹਿਣ ਦੀ, ਸੌਂਦੇ ਨਹੀਂ?
ਹਾਂਜੀ ਹਾਂਜੀ, ਦੱਸੋ।
ਤੁਹਾਡੀ ਭੈਣ ਨੇ ਤੁਹਾਨੂੰ ਫੋਨ ਕੀਤਾ ਸੀ ਆਉਣ ਲੱਗਿਆ?
ਨਹੀਂ, ਮੈਨੂੰ ਤਾਂ ਨਹੀਂ ਕੀਤਾ ਫੋਨ ਉਹਨਾਂ।
ਤੇ ਉਹ ਤੇ ਆ ਗਈ ਆ ਹੁਣ। ਮੈਂ ਤੇ ਹੁਣ ਝਾੜੂ ਫੇਰਨ ਡਈ ਬਾਹਰ ਤੇ ਵੇਖ ਕੇ ਆਈ ਆ, ਤੁਰੀ ਆਉਂਦੀ ਉਧਰੋਂ ਬਾਹਰੋਂ।
ਅੱਛਾ, ਚਲੋ ਮੈਂ ਦੇਖਦੇ ਹਾਂ ਬਾਹਰ ਜਾ ਕੇ, ਮਿਲ- ਉਹਨਾਂ ਨੂੰ ਮਿਲਦੇ ਹਾਂ ਜਾ ਕੇ। ਹਾਂਜੀ, ਭੈਣ ਜੀ ਆਏ ਨੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਚਲੋ ਆਓ ਦੀਦੀ ਅੰਦਰ, ਬਾਹਰ ਤੇ ਧੁੱਪ ਬੜੀ ਆ, ਚਲੋ।
ਹਾਂਜੀ।
ਚਲੋ ਤੁਸੀਂ ਬਹੋ ਦੀਦੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਆ।
ਸੁਣਾਓ ਭੈਣ ਜੀ, ਠੀਕ ਠਾਕ ਪਰਿਵਾਰ ਸਭ ਘਰ? ਹੋਰ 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 ਬੱਚਿਆਂ ਦੀ ਸੁਣਾਓ, ਠੀਕ ਠਾਕ ਨੇ?
ਹਾਂਜੀ ਹਾਂਜੀ ਵੀਰ ਜੀ, ਸਭ ਠੀਕ ਹੈ। ਹਾਂਜੀ। ਤੇ ਮੰਮੀ ਡੈਡੀ ਕਿੱਥੇ ਜੇ? ਉਹ
ਮੰਮੀ ਡੈਡੀ ਉਹ ਬਾਹਰ ਸੀਗੇ, ਉਹ ਖੇਤਾਂ ਦੇ ਵਿੱਚ ਇੱਧਰ ਉਹ ਜਿੱਧਰ ਜਾਮਣ ਦਾ ਬੂਟਾ ਨਾ, ਉੱਧਰ ਸੀਗੇ। ਤੁਸੀਂ ਮਿਲੇ ਨਹੀਂ ਉੱਧਰ, ਦਿਖੇ ਨਹੀਂ ਤੁਸੀਂ, ਦੇਖਿਆ ਨਹੀਂ?
ਅੱਛਾ ਅੱਛਾ। ਉਹ ਮੈਂ ਫਿਰ ਇੱਧਰੋਂ ਦੀ ਆ ਗਈ ਨਾ ਸਿੱਧਾ ਉੱਧਰ, ਫਿਰ ਮੈਂ ਧਿਆਨ ਘੱਟ ਮਾਰਿਆ।
ਅੱਛਾ, ਉਹ ਉੱਥੇ ਹੀ ਬੈਠੇ ਸੀਗੇ।
ਠੀਕ ਹੈ, ਚਲੋ ਫਿਰ ਮੰਮੀ ਹੁਣਾਂ ਲਾਗੇ ਬਹਿ ਕੇ ਚਾਹ ਪਾਣੀ ਪੀ ਲੈਨੇ ਆ। ਉੱਥੇ ਨਾਲੇ ਆ ਜਾਓ, ਉੱਥੇ ਬਹਿ ਜਾਂਦੇ ਸਾਰੇ ਜਣੇ।
ਹਾਂਜੀ। ਆ ਚਲੋ।
ਇੱਥੇ ਤਾਂ ਸੀਨ
ਨਹੀਂ ਆ ਦੰਦੀ ਵੱਢ ਕੇ ਖਾ ਦੰਦੀ ਆ।
ਆ ਅਨਾਰ ਕਦੀ ਵਾਰ ਆ ਅਨਾਰ ਬੋਲ ਆ ਅਨਾਰ।
ਨਾਲੇ ਚੀ ਨਾਲੇ ਚੀਜ਼ੀ ਖਾਓ, ਨਾਲੇ ਪੜ੍ਹਾਈ ਕਰੋ।
ਅਨਾਰ ਆ ਅਨਾਰ ਆ ਦੂਸਰਾ ਲਿਖਣ ਵਾਲਾ ਆ ਇਹ ਨਹੀਂ, ਆ ਨਹੀਂ।
ਆ ਕੀ ਆ?
ਆ ਅੰਬ।
ਅੰਬ। ਪੁੱਤ, ਘਰ ਠੀਕ ਠਾਕ ਆ ਹੁਣ?
ਹਾਂਜੀ ਮੰਮੀ ਜੀ, ਘਰ ਤੇ ਇਦਾਂ ਹੀ ਆ। ਮੈਂ ਦੱਸਣਾ ਸੀ ਵੀ ਮੈਂ ਉਹਨਾਂ ਨਾਲ ਝਗੜਾ ਕਰਕੇ ਹੀ ਆਈ ਆ, ਤੇ ਗੱਲ ਗੱਲ ਤੇ ਤਾਨੇ ਮਿਹਣੇ ਸੱਸ ਬੜੀ ਦਿੰਦੀ, ਤੇ
ਹਾਂ।
ਠੀਕ।
ਜਦੋਂ ਵੀ ਮੈਂ ਕੋਈ ਗੱਲ ਕਰਾਂ ਇਦਾਂ ਹੀ ਬਸ।
ਗੱਲਾਂ ਹੀ ਕਰੀ ਜਾਂਦੀ ਤੇ ਮੈਂ ਹੁਣ ਆ ਗਈ, ਮੈਂ ਨਹੀਂ ਹੁਣ ਉੱਥੇ ਜਾਣਾ।
ਘਰ ਥੋੜ੍ਹੇ ਛੱਡੇ ਜਾਂਦੇ, ਉੱਥੇ ਕਿਉਂ ਨਹੀਂ ਜਾਣਾ, ਉਹੀ ਘਰ ਆ ਤੇਰਾ।
ਭੈਣ ਜੀ, ਤੁਸੀਂ ਦੱਸਿਆ ਹੀ ਨਹੀਂ। ਤੁਸੀਂ ਪਹਿਲਾਂ ਕਦੇ ਕਿ ਇੰਨਾ ਮਤਲਬ ਕਿ ਤੁਹਾਨੂੰ ਉਹ ਕਰਦੇ ਨੇ ਤੁਹਾਡੇ ਨਾਲ, ਤੇ ਤੁਸੀਂ ਦੱਸ ਹੀ ਦਿੰਦੇ। ਇੰਨਾ ਫੈਸਲਾ ਵੱਡਾ ਲੈ ਲਿਆ ਤੁਸੀਂ ਘਰ ਛੱਡਣ ਦਾ ਹੀ।
ਐਡੀ ਕਿਹੜੀ ਵੱਡੀ ਗੱਲ ਹੋ ਗਈ?
ਹਾਏ, ਕੋਈ ਦੱਸ ਦੇ ਸਹੀ ਜੀ ਸਾਨੂੰ। ਹੂੰ, ਤੁਹਾਨੂੰ ਦੱਸਦੀ।
ਤੇ ਤੁਸੀਂ ਹੁਣ ਮੇਰੀ ਗੱਲ ਤੇ ਕਰ ਹੀ ਸਕਦੇ, ਅੱਜ ਹੁਣ ਮੈਂ ਤੁਹਾਨੂੰ ਦੱਸਣ ਹੀ ਡਈ।
ਗੱਲ ਤੇ ਚਲੋ ਕਰਾਂਗੇ, ਗੱਲ ਤੇ ਹੁਣ ਅਸੀਂ ਕਰਾਂਗੇ ਵੀ ਕੀ ਗੱਲ ਆ ਕੀ ਨਹੀਂ।
ਉਹ ਤੇ ਕਰਾਂਗੇ ਹੀ।
ਤੂੰ ਆਪੇ ਕਹੀ ਜਾਨੀ ਮੈਂ ਝਗੜਾ ਕਰਕੇ ਆਈ, ਉਹਨਾਂ ਨੇ ਝਗੜਾ ਕੀਤਾ ਤੇਰੇ ਨਾਲ ਕਿ ਤੂੰ ਕੀਤਾ?
ਤੇ ਉਹ ਜਦੋਂ ਤਾਨੇ ਮਿਹਣੇ ਦਿੰਦੇ ਆ, ਜੇ ਮੈਂ ਕੰਮ ਵੀ ਕਰਦੀ ਹਾਂ ਸਾਰਾ ਫਿਰ ਵੀ ਮੈਨੂੰ ਗੱਲਾਂ ਹੀ ਸੁਣਾ- ਸੁਣਨ ਨੂੰ ਮਿਲਦੀਆਂ, ਤੇ ਫਿਰ ਉਹ ਮੇਰਾ ਜਦੋਂ ਉਹ ਘਰ ਹੀ ਨਹੀਂ ਹੈ ਤੇ ਫਿਰ ਕੀ ਕਰਨ ਮੈਂ ਉੱਥੇ ਰਹਿਣਾ।
ਨਹੀਂ, ਘਰ ਕਿਉਂ ਨਹੀਂ, ਘਰ ਤੇ ਤੇਰਾ ਉਹੀ ਆ।
ਤੁਸੀਂ ਦੱਸਦੇ ਨਾ ਕਿ ਜਿੱਦਾਂ ਮਤਲਬ ਤੁਹਾਨੂੰ ਕਿਸੇ ਤਰ੍ਹਾਂ ਕੋਈ ਗੱਲਬਾਤ ਤੁਹਾਡੇ ਨਾਲ ਕਰਦੇ ਸੀ।
ਨਾਲ ਨਾਲ ਦੱਸ ਦੇ, ਹੁਣ ਇੱਕਦਮ ਉੱਥੋਂ ਤੁਰ ਕੇ ਆ ਗਈ ਆ। ਹੁਣ ਇਹ ਛੱਡਣ ਜਾਈਏ ਤਾਂ ਵੀ ਮੁਸ਼ਕਲ, ਉਹ ਲੈਣ ਆਉਣ ਕਿ ਨਹੀਂ ਆਉਣ ਕੀ ਪਤਾ।
ਤੇ ਤੁਸੀਂ ਹੁਣ ਮੈਨੂੰ ਨਹੀਂ ਰੱਖੋਗੇ ਇੱਥੇ, ਫਿਰ ਮੇਰਾ ਤੁਹਾਡਾ ਇਹੋ ਹੀ ਆ ਵੀ ਮੈਂ ਇੱਥੋਂ ਵੀ ਚਲ ਜਾ।
ਨਹੀਂ, ਇੱਥੋਂ ਕਿਉਂ ਚੱਲ ਜਾਣਾ, ਘਰ ਆ ਤੇਰਾ, ਉਹ ਤੇ ਥੋੜ੍ਹੀ ਗੱਲ ਹੁੰਦੀ ਵੀ ਇੱਥੋਂ ਤੁਰ ਜੇ, ਇੱਥੋਂ ਤੁਰ ਕੇ ਕਿੱਥੇ ਜਾਣਾ। ਆਪ ਕਿੰਨੀ ਵਾਰੀ ਆ। ਖਾ ਲਾ ਪੁੱਤ, ਖਾ ਲਾ ਮੇਰਾ ਪੁੱਤ।
ਖਾ ਲਾ, ਖਾ ਲਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਸਮੀਤ ਪੁੱਤ, ਤੂੰ ਕਦੋਂ ਦੀ ਆਈ?
ਹਾਂਜੀ।
ਕਿੱਥੋਂ ਨਿਕਲ ਆਈ ਉਹ ਛੇਤੀ ਨਾ।
ਏਦਾਂ ਹੀ। ਸਤਿ ਸ਼੍ਰੀ ਅਕਾਲ ਡੈਡੀ ਜੀ।
ਆ ਮੇਰਾ ਸਤਿ ਸ਼੍ਰੀ ਅਕਾਲ ਪੁੱਤ। ਆ ਮੇਰਾ ਪੁੱਤ, ਆ ਮੇਰਾ ਪੁੱਤ, ਇਹਨੂੰ ਹੀ ਅੰਬ ਦੇਣਾ। ਉਹ ਅੰਬ ਖਾਣਾ ਮੇਰਾ ਪੁੱਤ?
ਅੰਦਰ ਪੁੱਛ ਰਹੇ ਸੀ ਕਿੱਥੇ ਮੰਮੀ ਹੋਣੀ, ਮੈਂ ਕਿਹਾ ਬਾਹਰ ਬੈਠੇ ਨੇ।
ਮੰਮਾ ਆ ਲੈ ਮੰਮਾ।
ਅੱਛਾ।
ਤੇ ਫਿਰ ਆਪਾਂ ਚਲੋ ਉੱਥੇ ਬੈ- ਬੈਠਦੇ ਹਾਂ ਜਾ ਕੇ।
ਹਾਂ, ਚਲੋ ਚੰਗਾ ਕੀਤਾ। ਹੋਰ ਕੀ ਹਾਲ ਚਾਲ ਹੈ?
ਹਾਂਜੀ ਹਾਂਜੀ ਠੀਕ ਹੈ।
ਅਨੂ, ਇਹ ਅਨੂ।
ਅਨੂ ਤੇ ਉਹਨੇ ਪਾਣੀ ਪੂਣੀ ਪੀਤਾ?
ਨਹੀਂ ਡੈਡੀ ਜੀ, ਉੱਥੇ ਬੈਠੇ ਹਾਂ ਤੇ ਉਹ ਫਿਰ ਮੈਂ ਕਿਹਾ ਚਲੋ ਤੁਹਾਡੇ ਲਾਗੇ ਬਹਿਨੇ ਜਾ ਕੇ, ਹੁਣ ਭਾਬੀ ਜੀ ਲਿਆਉਣਗੇ ਇੱਥੇ ਹੀ।
ਅੱਛਾ ਅੱਛਾ,
ਹਾਂਜੀ।
ਅਨੂ, ਨੀਂਦ ਆਈ ਹੈ ਤੈਨੂੰ?
ਅੰਦਰ ਚੱਲੀਏ ਕਿ ਇੱਥੇ ਬਹਿਣਾ?
ਨਹੀਂ, ਇੱਥੇ ਹੀ ਬਹਿਨੇ ਆ।
ਠੀਕ ਹੈ, ਅਨੂ ਨੂੰ ਵੀ ਅੰਬ ਦੇ ਦੇ ਥੋੜਾ ਜਿਹਾ।
ਨਹੀਂ ਨਹੀਂ।
ਹਾਂਜੀ, ਆ ਲਓ,
ਕਿਆ ਪੁੱਤ,
ਆਜਾ ਆਜਾ ਆਜਾ।
ਜਾ ਲਓ, ਖਾ ਲਓ, ਖਾ ਲਾ ਖਾ ਲਾ ਖਾ ਲਾ।
ਖਾ ਲਾ।
ਨਹੀਂ, ਆਜਾ ਮੇਰੇ ਕੋ, ਆਜਾ।
ਨਹੀਂ, ਹੋਰ ਘੜੀ ਨੂੰ ਖੇਡਣ ਲੱਗ ਜਾਣਾ ਇਹਨੇ।
ਆ ਦੁੱਧ ਦਈਏ, ਦੁੱਧ ਪੀਣਾ?
ਹਾਂ।
ਨਹੀਂ।
ਆਲਦੀ ਜੀ ਪਾਣੀ। ਅੰਦਰ ਹੀ ਬਹਿ ਜਾਣਾ ਸੀ ਤੁਸੀਂ।
ਆਹੋ, ਮੈਂ ਕਿਹਾ ਚੱਲ ਮੰਮੀ ਹੁਣ ਇੱਥੇ ਆ।
ਮੰਮੀ ਡੈਡੀ ਹੁਣੀ ਵੀ ਅੰਦਰ ਹੀ ਆ ਜਾਂਦੇ।
ਨਹੀਂ ਪੁੱਤ, ਮੈਂ ਆ ਤੇ ਇੱਥੇ ਬਹਿਣਾ ਬੂਟਿਆਂ ਲਾਗੇ ਜਰਾ, ਵਾਵਾ ਹਰਿਆ ਵਲਦੀ ਆ। ਮਿਰਚਾਂ ਮੁਰਚਾਂ ਵੇਖਣ ਡਿਆ, ਬਤੂਆਂ ਦੇ ਬੂਟੇ ਲਾਏ, ਬੜਾ ਚਿਰ ਦਾ ਪਾਣੀ ਦੇਣ ਡਿਆ, ਤਾਂਹੀਓ ਮੈਂ ਇੱਥੇ ਬਹਿਣਾ।
ਠੀਕ ਜੀ।
ਆ ਪੁੱਤ, ਨਾ ਅਨਾਰ ਵੀ ਖਰਾਬ ਕਰਤਾ, ਅਨੂ ਨੂੰ ਦੇਣਾ ਸੀ। ਹੂੰ।
ਜਾ ਮੇਰਾ ਪੁੱਤ ਖੇਡ ਜਾ। ਚਿੰਮੂ, ਤੂੰ ਤੇ ਮੇਰੇ ਨਾਲ ਲਾਡੀ ਨਹੀਂ ਕੀਤੀ ਹੈਂ।
ਦੀਦੀ, ਤੁਸੀਂ ਆਉਣਾ ਸੀ, ਦੱਸਿਆ ਹੀ ਨਹੀਂ ਕੁਝ ਕਿ ਤੁਸੀਂ ਆਉਣਾ ਅੱਜ।
ਲੈ ਉਹਨੇ ਦੱਸ ਕੇ ਆਉਣਾ ਵਾ, ਉਹਦਾ ਘਰ ਆ। ਤੂੰ ਜਾ ਚਾਹ ਬਣਾ ਜਾ ਕੇ।
ਠੀਕ। ਆ ਗਈ ਸਵੇਰੇ ਸਵੇਰੇ ਮੂੰਹ ਚੁੱਕ ਕੇ ਤੇ ਉਧਰੋਂ ਮੰਮੀ ਵੀ ਮੇਰੇ ਦੁਆਲੇ ਹੋਣ ਡੈ ਪਈ ਆ। ਚਾਹ ਬਣਾ ਕੇ ਲਿਆਓ ਤੇ ਆਹ ਬਣਾ ਕੇ ਲਿਆਓ। ਚੱਲ ਮਣਾ, ਹੁਣ ਧਰਨੀ ਤੇ ਪੈਣੀ ਆ। ਵੇਖਾਂ ਸਹੀ ਗੱਲਾਂ ਕਰਨ ਡਈ ਮੰਮੀ ਡੈਡੀ ਹੁਣਾਂ ਨਾਲ, ਵੀ ਗੱਲਾਂ ਕਰਨ ਕੀ ਡਈ ਆ।
ਮੇਰਾ ਇਰਾਦਾ ਆ ਕਿ ਮੇਰਾ ਕੰਮ ਕਾਰ ਤੇ ਸਾਰਾ ਕੰਪਲੀਟ ਹੋ ਗਿਆ ਵਾ ਤੇ ਮੈਂ ਹੁਣ ਜਾਨੀ ਆ, ਵੇਖ ਕੇ ਆਉਣੀ ਕੁੜੀ ਇਹਨਾਂ ਦੀ ਆ ਗਈ। ਮਾਵਾਂ ਧੀਆਂ ਤੇ ਉੱਧਰ ਬੈਠੀਆਂ ਨੇ। ਮੈਂ ਸੋਫਾ ਲੈ ਕੇ ਆਉਣੀ, ਚੱਲਦੀ ਆ। ਮਨਦੀਪ,
ਹਾਂਜੀ ਦੀਦੀ, ਆ ਜਾਓ।
ਇੱਧਰ ਵਾ।
ਹਾਂਜੀ, ਆ ਜਾਓ, ਆ ਜਾਓ।
ਹੋਰ ਸੁਣਾਓ?
ਹਾਂ, ਠੀਕ ਠਾਕ। ਹੋਰ ਕੀ ਕਰਦੇ ਆਏ?
ਕੰਮ ਕਾਰ ਕਰ ਲਿਆ? ਕੁਛ ਵੀ ਨਹੀਂ, ਮੈਂ ਕਿਹਾ ਮੈਂ ਆਉਣੀ ਆ ਭਲਾ ਆਈ ਹੈ ਸੁਣਿਆ।
ਆਹੋ, ਆਈ ਆ ਕਿ।
ਅੱਛਾ।
ਹੂੰ ਭੈਣਾ, ਮੈਂ ਤੇ ਸਵੇਰੇ ਝਾੜੂ ਫੇਰਨ ਡਈ ਤੇ ਮੈਂ ਤੇ ਝਾੜੂ ਫੇਰਦੀ ਫੇਰਦੀ ਨੇ ਵੇਖਿਆ, ਧਿਆਨ ਮੇਰਾ ਪਿਆ ਤੇ ਤੁਰੀ ਆਉਂਦੀ ਕੁੜੀ ਨਾਲ ਚੁੱਕੀ ਹੈਂ।
ਹੂੰ।
ਹੁਣ ਇਹਨੇ ਇੱਥੇ ਹੀ ਰਹਿਣਾ, ਵੇਖੀ ਮਹੀਨਾ ਇੱਕ ਨਹੀਂ ਇੱਥੋਂ ਜਾਂਦੀ ਇਹਨੇ ਨੀ ਜਾ।
ਅੱਛਾ, ਤੇਰੇ ਨਾਲ ਸਰੀਕਾ ਕਰੇਗੀ ਇਹ ਤੇਰੇ।
ਆਹੋ, ਬੜਾ ਕਰਦੀ ਆ। ਹੁਣ ਮਾਂ ਨੇ ਇਹਦੀ ਸਾਈਡ ਲੈਣੀ ਆ ਤੇ ਮੈਂ ਤੇ ਬਗਾਨੀ, ਮੇਰੀ ਕਿੰਨੇ ਸੁਣਨੀ ਆ ਹੈਂ?
ਹੂੰ। ਹੂੰ। ਹਾਂ, ਇਹ ਤੇ ਗੱਲ ਹੈ ਮਨਦੀਪ।
ਆਹੋ, ਤੇ ਨਾਲੇ ਭੈਣਾ ਤੂੰ ਤੇ ਸਾਰਾ ਕੁਝ ਜਾਣਨੀ ਆ, ਤੂੰ ਕਿਹੜੀ ਕੀ ਨਹੀਂ ਜਾਣਦੀ?
ਨਾ, ਮੈਨੂੰ ਤੇ ਸਾਰਾ ਪਤਾ ਇਹਨਾਂ ਦਾ ਮਾਵਾਂ ਧੀਆਂ ਦਾ।
ਆਹੋ।
ਇਹ ਹੈ ਹੀ ਏਦਾਂ ਦੀ। ਮੈਂ ਤਾਂ ਹੀ ਉੱਧਰ ਵੇਖਿਆ ਕਿ ਬੈਠੀਆਂ ਨੇ। ਜਦੋਂ ਮੈਂ ਵੇਖਿਆ ਬੈਠੀ ਤੇ ਮੈਂ ਤੇਰੇ ਵੱਲ ਤਾਂ ਆਈ, ਮੈਂ ਕਿਹਾ ਭਲਾ ਸੋਫਾ ਲੈ ਕੇ ਆਉਂਦੀ, ਕੀ ਗੱਲ ਹੋਈ, ਕਿਉਂ ਆਈ ਆ ਆ ਤੇ ਮੈਨੂੰ ਤੇਰੇ ਕੋਲ ਪਤਾ ਲੱਗਾ।
ਆਹੋ, ਹੁਣ ਪਤਾ ਨਹੀਂ ਮੈਨੂੰ, ਮੈਂ ਤੇ ਥੋੜੀ ਜਿਹੀ ਕੰਧ ਨਾਲ ਗੱਲ ਲਾ ਕੇ ਸੁਣਦੀ ਹਾਂ।
ਹੂੰ। ਅੱਛਾ।
ਕਹਿੰਦੀ ਕੋਈ ਲੜਾਈ ਝਗੜਾ ਹੋਇਆ ਆ।
ਅੱਛਾ।
ਆਹੋ, ਵੀ ਮੈਨੂੰ ਤੰਗ ਕਰਦੇ ਨੇ ਤੇ ਤਾਂ ਕਰਕੇ ਆਈ ਓ।
ਅੱਛਾ। ਤੇ ਹੁਣ ਤੇ ਇੱਥੇ ਰਵੇਗੀ?
ਕੀ ਪਤਾ ਹੁਣ ਕੀ ਬਣਦਾ ਵਾ।
ਹੂੰ।
ਆਹੋ, ਹੁਣ ਵੇਖੀ ਆ, ਇਹਨੇ ਹੁਣ ਸਿਰ ਮੇਰੇ ਸਿਰ ਤੇ ਨੱਚਣਾ ਵਾ ਤੇ ਮੰਮੀ ਨੇ ਵੀ ਮੇਰੀ ਸਾਈਡ ਨਹੀਂ ਲੈਣੀ, ਉਹਨੇ ਵੀ ਆਪਣੀ ਧੀ ਦੀ ਲੈਣੀ ਆ ਹੈਂ।
ਅੱਛਾ। ਅੱਛਾ।
ਤੇ ਘਰ ਵਾਲੇ ਨੇ ਮੇਰੇ ਨੇ ਵੇਖੀ ਭੈਣ ਦਾ ਹੀ ਪੱਖ ਪੂਰਨਾ ਵਾ। ਤੇ ਮੈਂ ਤੇ ਕੌਣ ਆ ਹੈਂ?
ਹੂੰ। ਹਾਂ, ਇਹ ਤੇ ਗੱਲ ਹੈ ਆ।
ਆਹੋ।
ਹਾਂ।
ਤੇ ਚੱਲ ਬਹਿ ਜਾ, ਮੈਂ ਚਾਹ ਬਣਾਉਣ ਡਈ, ਚਾਹ ਪੀ ਕੇ ਜਾਈਂ।
ਨਹੀਂ, ਹੁਣ ਮੈਂ ਨਾ ਜਾਨੀ ਆ, ਕਿਤੇ ਉਹ ਨਾ ਵੇਖ ਲੈਣ ਤੇ ਮੇਰੇ ਗਲ ਪੈਣ। ਦੱਸੀ ਨਾ ਕਿਤੇ ਵੀ ਉਹ ਆਈ ਹੀ ਲਾਗੇ,
ਆਹੋ, ਇਹ ਵੀ ਗੱਲ। ਨਹੀਂ ਨਹੀਂ ਭੈਣਾ, ਮੈਂ ਕਿ ਦੱਸਣਾ ਵਾ।
ਕਿਉਂਕਿ ਤੈਨੂੰ ਪਤਾ ਉਹਨਾਂ ਦਾ ਵਿਹਾਰ ਬੜਾ ਹੋਰ ਹਿਸਾਬ ਦਾ, ਮੈਨੂੰ ਕਿਤੇ ਕਹਿਣਗੇ ਵੀ ਚੁਗਲੀਆਂ ਕਰਕੇ ਗਈ ਸਾਡੀ ਕੁੜੀ ਬਾਰੇ ਮਾੜੇ ਚੰਗੇ।
ਨਹੀਂ ਨਹੀਂ, ਮੈਂ ਨਹੀਂ ਦੱਸਦੀ। ਨਹੀਂ ਨਹੀਂ, ਕੋਈ ਗੱਲ ਨੀ, ਮੈਨੂੰ ਤੇ ਪਤਾ ਆ ਤੂੰ ਮੇਰੀ ਭੈਣ ਆ।
ਚੱਲ ਮੈਂ ਜਾਨੀ ਆ, ਤੂੰ ਚਾਹ ਨਾ ਬਣਾ, ਤੂੰ ਹੁਣ ਆਪਣਾ ਪਰਿਵਾਰ ਪਰਵੂਰ ਸੰਭਾਲ ਹੁਣ, ਤੇ ਹੁਣ ਤੇਰੇ ਨਾਲ ਸਰੀਕਾ ਜ਼ਰੂਰ ਕਰੇਗੀ। ਚੱਲ ਚੰਗਾ, ਹੁਣ ਮੈਂ ਚੱਲਦੀ, ਦੱਸੀ ਨਾ ਕਿਤੇ।
ਚੱਲ ਠੀਕ ਹੈ ਫਿਰ, ਆਹੋ ਠੀਕ ਹੈ ਫਿਰ।
ਅੱਛਾ, ਚੰਗਾ।
ਦੀ ਆ ਜਿਹੜੀ ਮੇਰੇ ਨਾਲ ਕੇ ਦੁੱਖ ਸੁੱਖ ਮੇਰਾ ਫੋਲ ਲੈਂਦੀ ਆ, ਨਹੀਂ ਤੇ ਹੋਰ ਮੈਂ ਕਿਹਨੂੰ ਦੁੱਖ ਸ- ਦੱਸਣਾ ਵਾ? ਹੈਂ, ਵੀ ਸੱਸ ਮੇਰੀ ਵੀ ਉਹੋ ਜਿਹੀ, ਉਹ ਵੀ ਨੀ ਮੇਰਾ ਦੁੱਖ ਸੁਣਦੀ ਹੈਗੀ ਤੇ ਮੈਂ ਕਿਹਨੂੰ ਦੱਸਣਾ? ਚੱਲ ਇੰਨਾ ਕਿ ਚੱਲ ਮੇਰੇ ਨਾਲ ਕੇ ਦੁੱਖ ਸੁੱਖ ਕਰ ਜਾਂਦੀ ਆ, ਚੰਗੀ ਏ ਚਵਾਰੀ।
ਪਤਾ ਲੱਗ ਗਿਆ ਮੈਨੂੰ ਆ ਗਈ ਆ। ਮਜ਼ਾ ਲਵਾਂਗੇ ਹੁਣ ਪੂਰਾ ਇਹਨਾਂ ਮਾਵਾਂ ਧੀਆਂ ਦਾ। ਬੜੀਆਂ ਨੱਕ ਚੁੱਕ ਚੁੱਕ ਗੱਲਾਂ ਕਰਦੀਆਂ ਹੁੰਦੀਆਂ ਨਾ, ਸਾਰੇ ਪਿੰਡ ਵਿੱਚ ਦੱਸਦੀ ਮੈਂ ਜਾ ਕੇ ਹੁਣ ਵੀ ਆ ਗਈ ਆ। ਇਹਦੀ ਤੇ ਇੱਕ ਨਹੁੰ ਵੀ ਉਹੋ ਜਿਹੀ ਸਿੱਧ ਪੱਧਰੀ ਜੀ, ਜਿਹੜੀ ਵੀ ਨਾ ਸਾਰੀ ਗੱਲ ਹੀ ਕਰ ਲੈਂਦੀ ਆ। ਚੱਲ ਸਾਨੂੰ ਕੀ, ਅਸੀਂ ਤੇ ਮਜ਼ੇ ਲੈਣੇ ਆ, ਚੱਲਦੇ ਆ।
ਅੱਜ ਤੇ ਮਹਾਰਾਣੀ ਟਾਈਮ ਨਾਲ ਹੀ ਆ ਗਈ ਤੇ ਮੇਰਾ ਕੰਮ ਵੀ ਲੇਟ ਕਰਾ ਛੜਿਆ ਵਾ। ਹੈਂ, ਸਵੇਰ ਦੀ ਮੈਂ ਭਾਂਡੇ ਹੁਣ ਮਾਂਜੇ ਆ, ਕੱਪੜੇ ਹੁਣ ਧੋਤੇ ਨੇ, ਹੁਣ ਚਾਹ ਬਣਾ ਕੇ ਪਿਆਲੀ ਪਹਿਲਾਂ ਇਹਨਾਂ ਨੂੰ। ਹੁਣ ਮੈਂ ਵੀ ਜਾ ਕੇ ਰੈਸਟ ਕਰਨ ਲੱਗੀ, ਮੈਂ ਕਿਹੜੀ ਲੋਹੇ ਦੀ ਬਣੀ ਆ, ਮੈਂ ਵੀ ਜਾ ਕੇ ਘੜੀ ਰੈਸਟ ਕਰਨੀ ਆ, ਆਪੇ ਮਾਵਾਂ ਧੀਆਂ ਰੋਟੀ ਪਾਣੀ ਪਕਾ ਕੇ ਤੇ ਖਾ ਲੈਣਗੀਆਂ। ਹਾਏ, ਮੈਂ ਸਵੇਰ ਦੀ ਪਾਗਲ ਹੋ ਗਈ ਕੰਮ ਕਰ ਕਰਕੇ, ਉੱਤੋਂ ਗਰਮੀ ਇੰਨੀ ਹੈਗੀ ਆ, ਮੇਰੀ ਤੇ ਕਿਸੇ ਨੂੰ ਪਰਵਾਹ ਨਹੀਂ ਹੈਗੀ, ਆਪਣੀ ਧੀ ਦੀ ਵੀ ਕਿੰਨੀ ਇਹਨਾਂ ਨੂੰ ਪਰਵਾਹ ਹੈ। ਮੈਂ ਵੀ ਰੈਸਟ ਕਰਨੀ, ਮੈਨੂੰ ਮੈਂ ਕਿਹੜੀ ਲੋਹੇ ਦੀ ਬਣੀ ਆ।
ਏ ਭਾਬੀ ਜੀ ਤੇ ਸੁੱਤੇ ਆ ਤੇ ਹੁਣ ਰੀਤ ਵੀ ਰੋਈ ਜਾਂਦੀ ਆ। ਤੇ ਮੰਮੀ ਹੁਣੇ ਵੀ ਸ਼ਹਿਰ ਚਲ ਗਏ ਆ ਤੇ ਦੁੱਧ ਹੀ ਨਹੀਂ ਬਾਹਰ ਕਿਤੇ ਫਰਿੱਜ 'ਚ ਹੈਗਾ। ਭਾਬੀ ਜੀ,
ਹਾਂਜੀ।
ਭਾਬੀ ਜੀ, ਉਹ ਨਾ ਦੁੱਧ ਮੈਂ ਉਹ ਵੇਖ ਕੇ ਆਈ ਫਰਿੱਜ 'ਚ ਤੇ ਉੱਥੇ ਤੇ ਹੈ ਨਹੀਂ ਆ, ਤੇ ਉਹ ਰੀਤ ਨੂੰ ਦੇਣਾ ਸੀ, ਰੋਣ ਬੜਾ ਡਈ ਸੀ।
ਦੁੱਧ ਤੇ ਨਹੀਂ ਹੋਣਾ ਹੈਗਾ, ਦੁੱਧ ਤੇ ਥੋੜਾ ਜਿਹਾ ਤੇ ਉਹ ਸਿੰਮੂ ਜੋਗਾ ਹੀ ਆ।
ਹੂੰ।
ਤੇ ਏਦਾਂ ਕਰ, ਚਾਹ ਪਈ ਆ ਰਸੋਈ 'ਚ ਤੇ ਚਾਹ ਗਰਮ ਕਰਕੇ ਦੇ ਦੇ।
ਤੇ ਨਹੀਂ, ਡੈਡੀ ਹੁਣ ਸ਼ਹਿਰ ਗਏ ਆ, ਉਹਨਾਂ ਨੂੰ ਫੋਨ ਕਰ ਦਿੰਨੇ ਆ ਵੀ ਦੁੱਧ ਲੈ ਆਉਣ, ਫਿਰ ਉਹਨੂੰ ਕੁੜੀ ਨੂੰ ਤੇ ਦੇਣਾ ਨਾ।
ਤੇ ਫਿਰ ਤੁਸੀਂ ਫੋਨ ਕਰੋ, ਮੈਂ ਤੇ ਨਹੀਂ ਕਰਨਾ ਹੈਗਾ। ਦੁੱਧ ਤੇ ਅਨੂ ਨੇ ਪੀਣਾ, ਮੇਰੀ ਸਿੰਮੂ ਜੋਗਾ ਤੇ ਹੈਗਾ ਆ, ਤੇ ਤੁਸੀਂ ਫੋਨ ਕਰਕੇ ਕਹਿ ਦਿਓ ਡੈਡੀ ਨੂੰ।
ਠੀਕ ਹੈ।
ਆਣ ਕੇ ਰੈਸਟ ਕਰਨ ਲੱਗੀ ਹਾਂ ਤੇ ਆਉਂਦਿਆਂ ਹੀ ਠਾਲ ਛੜਿਆ ਵੀ ਬੰਦਾ ਪੁੱਛੇ, ਤੂੰ ਆਈ ਤਿੰਨ ਚਾਰ ਘੰਟੇ ਤੇ ਹੋਏ ਤੈਨੂੰ ਆਈ ਨੂੰ ਤੇ ਤੂੰ ਦੁੱਧ ਹੀ ਮਾਸਾ ਕੁੜੀ ਦਾ ਬੋਤਲ 'ਚ ਪਾ ਲਿਆ ਹੈ। ਮੈਂ ਮੇਰੇ ਕਿਸਮਤ 'ਚ ਤੇ ਰੈਸਟ ਲਿਖੀ ਨਹੀਂ ਨਾ ਹੈਗੀ। ਆਣ ਕੇ ਘੜੀ ਲੰਮੇ ਪਈਆਂ, ਉਸੇ ਵੇਲੇ ਆਣ ਕੇ ਠਾਲਤਾ ਵਾ। ਹੁਣ ਕਿੱਥੇ ਮੈਨੂੰ ਨੀਂਦ ਆਉਣੀ ਆ? ਕੀ ਹੋਇਆ? ਕੀ ਹੋਇਆ? ਕਿਹਨੇ ਮਾਰਿਆ? ਕਿਹਨੇ ਮਾਰਿਆ? ਇਹਨੇ ਮਾਰਿਆ? ਵਾਲ ਪੁੱਟੇ ਆ ਇਹਨੂੰ ਤੇ ਮੈਂ ਦੱਸਣੀ ਜਰਾ।